ਹਾਂ, ਆ ਦੇਖੋ ਜੀ, ਆ ਆਪਾਂ ਇਹਦੇ ਉੱਪਰ ਲਗਾਣੀ ਹੈ ਲੈਸ, ਠੀਕ ਹੈ। ਆ ਹੈਗਾ ਇਹਦਾ ਸ਼ਰਟ ਦਾ ਪੀਸ, ਆ ਹੈਗੀ ਹੈ ਇਹਦੀ ਬਾਟਮ, ਠੀਕ ਹੈ ਜੀ। ਇਹ ਰੈਡੀ ਹੋ ਕੇ, ਜਦੋਂ ਰੈਡੀ ਹੋ ਗਿਆ, ਉਦੋਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦਾ ਰੈਡੀ ਹੋਇਆ ਹੋਇਆ ਲੱਗਦਾ। ਜੇਕਰ ਕਿਸੇ ਨੂੰ ਵੀ ਨੀਡ ਹੋਵੇ ਇਹ ਚੀਜ਼ ਦੀ ਤਾਂ ਸਾਨੂੰ ਸੰਪਰਕ ਜ਼ਰੂਰ ਕਰਿਓ, ਕੰਟੈਕਟ ਕਰਿਓ ਸਾਡੇ ਨਾਲ, ਠੀਕ ਹੈ ਜੀ। ਤੇ ਬਹੁਤ ਯੂਨੀਕ ਜਿਹੀ ਚੀਜ਼ ਬਣ ਕੇ ਰੈਡੀ ਹੋਣ ਵਾਲੀ ਹੈਗੀ। ਤੇ ਅਗਲਾ ਸਟੱਫ ਤੁਹਾਨੂੰ ਦਿਖਾਉਣੇ ਹੈਗੇ ਜੀ। ਇੱਕ ਆਹ ਵਾਲਾ ਸਟੱਫ ਆਪਣੇ ਕੋਲੇ, ਠੀਕ ਹੈ ਜੀ। ਇਹ ਸਟੱਫ ਆਪਣੇ ਕੋਲੇ ਪਹਿਲਾਂ ਵੀ ਸੀਗਾ ਤੇ ਇਹਦੇ ਨਾਲ ਆਹ ਵਾਲੀ ਬਾਟਮ ਹੈਗੀ, ਆਹ ਵਾਲੀ ਲੈਸ ਹੈ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਦਿਖਾਉਣੇ ਆ ਨੈਕਸਟ। ਆਹ ਹੈਗਾ ਜੀ ਆਪਣਾ ਨੈਚੁਰਲ ਕਰੇਪ ਦੇ ਵਿੱਚ, ਠੀਕ ਹੈ, ਸਟੱਫ ਮਹਿਰੂਨ ਕਲਰ ਹੈ ਇਹਦਾ ਤੇ ਸਰਦੀਆਂ ਵਾਲਾ ਸਟੱਫ ਹੈ ਤੇ ਰੈਡੀ ਹੋ ਕੇ ਬਹੁਤ ਵਧੀਆ ਬਣਨ ਵਾਲਾ ਸੂਟ ਹੈਗਾ। ਤੇ ਅਗਲਾ ਤੁਹਾਨੂੰ ਦਿਖਾਉਣੇ ਆ ਜੀ। ਨੈਕਸਟ ਆਪਣਾ ਆਹ ਵਾਲਾ ਹੈਗਾ ਜੀ, ਇਹਦੇ ਨਾਲ ਇਹ ਵਾਲੀ ਬਾਟਮ ਹੈਗੀ, ਠੀਕ ਹੈ। ਇਹ ਵਾਲੀ ਇਹਦੀ ਸ਼ਰਟ ਹੈ ਰਹਿਣ ਵਾਲੀ ਹੈ ਤੇ ਆਹ ਵਾਲੀ ਇਹਦੇ ਉੱਤੇ ਆਪਾਂ ਲੈਸ ਲਾ ਕੇ ਇਹਨੂੰ ਫਿਨਿਸ਼ਿੰਗ ਕਰਾਂਗੇ ਇਹਦੀ, ਠੀਕ ਹੈ। ਤੇ ਬਹੁਤ ਸੋਹਣਾ ਸਟੱਫ ਹੈ, ਮਸਲੀਨ ਦੇ ਵਿੱਚ ਸਟੱਫ ਹੈ। ਜਿਹੜੀ ਕਿ ਇਹਦੀ ਸਲਵਾਰ ਹੈ, ਇਹ ਕਾਟਨ ਦੇ ਵਿੱਚ ਹੈਗੀ। ਅਗਲਾ ਤੁਹਾਨੂੰ ਦਿਖਾਉਣੇ, ਅਗਲਾ ਆਪਣਾ ਆ ਯੈਲੋ ਕਲਰ ਦੇ ਵਿੱਚ ਸੂਟ ਰਹਿਣ ਵਾਲਾ ਹੈਗਾ। ਇਹ ਹੈਗਾ ਬਰਬਰੀ ਦੇ ਵਿੱਚ, ਠੀਕ ਹੈ ਜੀ। ਬਰਬਰੀ ਦਾ ਸਟੱਫ ਆ ਤੇ ਇਹ ਵਾਲਾ ਇਹਦਾ ਦੁਪੱਟਾ ਹੈਗਾ ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਣ ਵਾਲਾ ਸੂਟ ਹੈ ਇਹ। ਇਹ ਦੇਖੋ ਜੀ, ਇਹ ਵਾਲਾ ਇਹ ਹੈਗਾ ਇਹਦਾ ਕਲਰ ਤੇ ਇਹ ਵਾਲੀ ਇਹਦੇ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਇਹਨੂੰ ਲੱਗਣੀ ਹੈ ਲਾਉਣ ਇਹਦੇ ਵਿੱਚ। ਇੱਕ ਇਹ ਵਾਲਾ ਸਟੱਫ ਹੈ ਜੀ, ਇਹ ਹੈਗਾ ਮਸਲੀਨ ਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਇਹ ਵਾਲਾ ਵੀ ਸੂਟ, ਤੁਸੀਂ ਦੇਖ ਸਕਦੇ ਹੋ। ਪਿਓਰ ਮਸਲੀਨ ਦੇ ਵਿੱਚ ਹੈ, ਇਹਦੇ ਨਾਲ ਹੈਗੀ ਹੈ ਬਾਟਮ, ਇਹ ਵਾਲੀ ਇਹਦੀ ਬਾਟਮ ਹੈਗੀ, ਠੀਕ ਹੈ ਜੀ। ਕਾਟਨ ਦੀ ਮਸਲੀਨ ਦੀ ਬਾਟਮ ਹੈ ਇਹਦੇ ਨਾਲ, ਠੀਕ ਹੈ। ਤੇ ਮਸਲੀਨ ਦਾ ਹੀ ਦੁਪੱਟਾ ਇਹਦੇ ਨਾਲ। ਬਣ ਕੇ ਸੂਟ ਬਹੁਤ ਸੋਹਣਾ। ਜੇ ਇਹਨਾਂ ਨੂੰ ਆਪਣੀਆਂ ਮਤਲਬ ਕਿ ਵੀਡੀਓ ਪਸੰਦ ਆਉਂਦੀ ਹੈ ਹਨਾ, ਸਟੱਫ ਪਸੰਦ ਆਉਂਦਾ, ਤਾਂ ਉਹ ਆਪਾਂ ਨੂੰ ਡੀਐਮ ਕਰ ਸਕਦੇ ਹੈਗੇ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ। ਇਹ ਬਰਬਰੀ ਕਾਟਨ ਦਾ ਜਿਹੜਾ ਕਿ ਆਪਾਂ ਯੈਲੋ ਕਲਰ ਦਿਖਾਇਆ ਸੀ, ਇੱਕ ਇਹਦੇ ਵਿੱਚ ਇਹ ਬਲੈਕ ਵਾਲਾ ਸ਼ੇਡ ਹੈ, ਠੀਕ ਹੈ ਜੀ। ਇਹਨੂੰ ਵੀ ਉਸੇ ਤਰ੍ਹਾਂ ਹੀ ਲੈਸ ਦਿੱਤੀ ਹੋਈ ਹੈ, ਦੁਪੱਟੇ ਤੇ ਲੈਸ ਹੈ, ਫਰੰਟ ਸ਼ਰਟ ਤੇ ਹੈਗੀ ਹੈ ਇਹਦੇ ਲੈਸ ਲੱਗੀ ਹੋਈ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਅਗਲਾ ਤੁਹਾਨੂੰ ਦਿਖਾਉਣੇ ਆ ਜੀ ਕਿ ਇਹਦੇ ਵਿੱਚ ਇਹ ਵਾਲਾ ਫਰੋਜ਼ੀ ਕਲਰ ਰਹਿਣ ਵਾਲਾ ਹੈਗਾ। ਦੇਖੋ ਜੀ, ਇਹਦਾ ਡਿਜ਼ਾਈਨ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈਗਾ। ਇਹ ਦੇਖੋ, ਇਹਦੇ ਉੱਪਰ ਲੈਸ ਲੱਗੀ ਹੋਈ ਹੈ ਤੇ ਜਿਹੜਾ ਇਹਦਾ ਦੁਪੱਟਾ ਹੈਗਾ ਉਹ ਤੁਹਾਨੂੰ ਦਿਖਾਉਣੇ ਹੈਗੇ। ਇਹ ਦੇਖੋ ਜੀ, ਦੁਪੱਟੇ ਦੇ ਉੱਪਰ ਇਦਾਂ ਸਾਰੇ ਹੀ ਜਿਹੜੇ ਤੁਹਾਨੂੰ ਪਹਿਲਾਂ ਵੀ ਦਿਖਾਏ ਆ, ਉਹਨਾਂ ਦੇ ਸਾਰਿਆਂ ਦੇ ਉੱਪਰ ਇਦਾਂ ਹੀ ਲੈਸ ਲੱਗੀ ਹੋਈ ਹੈ ਤੇ ਬਣ ਕੇ ਬਹੁਤ ਸੋਹਣਾ ਰੈਡੀ ਹੁੰਦਾ ਇਹ ਵਾਲਾ ਵੀ, ਠੀਕ ਹੈ। ਸਰਦੀਆਂ ਵਿੱਚ ਵੀ ਤੁਸੀਂ ਪਾ ਸਕਦੇ ਹੋ ਤੇ ਹੁਣ ਵੀ ਜਿਵੇਂ ਕਿ ਮੌਸਮ ਹੈਗਾ ਗਾ, ਹੁਣ ਵੀ ਆਪਾਂ ਪਾ ਸਕਦੇ ਹਾਂ ਇਸ ਸਟੱਫ ਨੂੰ।
ਤੇ ਆਪਣੇ ਚੈਨਲ ਨੂੰ ਕਰੋ ਜੀ ਤੁਸੀਂ ਸਬਸਕ੍ਰਾਈਬ ਤੇ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਹੈ ਜੀ। ਇਹ ਆਪਣੇ ਸੀਗੇ ਅੱਜ ਦੇ ਜਿਹੜੇ ਕਿ ਸੂਟ, ਠੀਕ ਹੈ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਆਏ ਆ, ਉਹ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਜੀ। ਤੇ ਇਦਾਂ ਦੀਆਂ ਆਪਾਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।